ਵਿੱਚ ਨਹੀਂ ਪਹੁੰਚਾ, ਪਰ ਥੱਲੋਂ ਪਾਣੀ ਲੰਘ ਗਿਆ ਪਿੰਡ ਦੇ।
ਪਾਣੀ ਪੈਣ ਕਰਕੇ ਘਰ ਛੱਤਾਂ ਪਾਟੀਆਂ?
ਹਾਂਜੀ, ਪਾਣੀ ਨਾਲ ਆ ਰਿਹਾ ਥੱਲੇ ਵੀ।
ਹਾਂਜੀ।
ਸੇਮ ਥੱਲੋਂ ਲੰਘ ਗਈ ਜੀ ਨਾ।
ਥੱਲੋਂ ਸੇਮ ਲੰਘ
ਹਾਂ।
ਹਾਂਜੀ, ਜਦੋਂ ਪਾਣੀ ਚਾਰ ਚਫੇਰੇ ਪਿੰਡ ਤੇ ਲੱਗ ਗਿਆ, ਸੇਮ ਥੱਲੋਂ ਲੰਘ ਗਈ, ਉਹ ਕੰਧਾਂ ਥੱਲੇ ਬਹਿ ਗਈਆਂ ਵਜਨ ਨਾਲ।
ਜਾਂਦੀ ਹੈ ਨਾ। ਹਾਂਜੀ, ਬਹਿ ਜਾਂਦੀਆਂ ਨੇ ਕੰਧਾਂ,
ਹੂੰ।
ਹਾਂਜੀ
ਪਲੇਟਾਂ ਵੀ ਬਹਿ ਜਾਂਦੀਆਂ ਨੇ ਥੱਲੇ।
ਸਾਰਾ ਲੈਂਟਰ ਬਹਿ ਗਿਆ ਥੱਲੇ।
ਹਾਂਜੀ,
ਅੱਛਾ, ਕਿੰਨੇ ਘਰਾਂ ਦੇ ਬੈਠੇ ਆ?
ਆ ਬੈਠੇ ਨੇ ਆ ਜਿਹੜੇ
ਇਹ
ਵਿੱਚ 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 ਘਰਾਂ ਦੇ ਬੈਠੇ ਆ ਜੀ।
ਵਿੱਚ ਵਿੱਚ ਹੈਗੇ
ਜਿੰਨਾਂ ਦੀ ਜ਼ਿਆਦਾ,
ਹਾਂਜੀ
ਪੰਦਰਾਂ ਵੀਹ ਘਰ ਹੈਗੇ ਨੇ।
ਅੱਛਾ।
ਹਾਂ, ਇੰਨੇ ਘਰ ਹੈਗੇ ਨੇ।
ਵੀ ਘੱਟੋ ਘੱਟ ਪੰਦਰਾਂ ਵੀਹ ਘਰਾਂ ਦਾ ਨੁਕਸਾਨ
ਹਾਂਜੀ ਹਾਂਜੀ
ਹਾਂਜੀ, ਇੰਨੇ
ਹੋਇਆ।
ਹਾਂਜੀ।
ਤੇ ਜ਼ਮੀਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ।
ਜ਼ਮੀਨਾਂ ਦਾ ਤਾਂ ਬਹੁਤ ਹੀ ਹੋ ਗਿਆ, ਨੀਵੀਂ ਨੀਵੀਂ ਜਗ੍ਹਾ ਤੇ ਕੱਖ ਨਹੀਂ ਰਹਿ ਗਿਆ।
ਸਾਰਾ ਹੀ ਸਾਰਾ ਹੀ ਹੋ ਗਿਆ।
ਹਾਂਜੀ, ਉਹ ਉੱਪਰੋਂ ਝੋਨਾ ਹਰਾ ਲੱਗਦਾ ਵੇਖਣ ਨੂੰ,
ਹਾਂਜੀ,
ਤੇ ਬੀਬੀ, ਤੁਸੀਂ ਇਹ ਦੱਸੋ ਵੀ ਜਿਹੜਾ ਅ, ਸੰਸਥਾਵਾਂ ਜਾਂ ਕੋਈ ਸਰਕਾਰ ਕੀ ਮਦਦ ਕਰੇ ਤੁਹਾਡੀ?
ਉਹ ਪੱਤੇ ਹਰੇ ਖੜੇ ਆ। ਸਾਡੀ ਦੇਖੋ ਜੀ, ਕੋਈ ਨਾ ਕੋਈ ਸਹਾਇਤਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਹਾਂ।
ਹਾਂਜੀ, ਹਾਂ,
ਜਗ੍ਹਾ ਦਿੱਤੀ ਜਾਵੇ,
ਕਮਰਿਆਂ ਦਾ ਸਾਨੂੰ ਦਿੱਤਾ ਜਾਵੇ, ਜਿਹੜੇ ਸਾਡੇ ਕਮਰੇ
ਕਮਰੇ ਕੋਈ ਜਗ੍ਹਾ ਸਾਨੂੰ ਦਿੱਤੀ ਜਾਵੇ ਕੋਈ।
ਹੂੰ।
ਪਾਟੇ ਨੇ।
ਹਾਂ
ਮੁਰੰਮਤ ਕਰਾ ਦਿੱਤੀ ਜਾਵੇ ਜੀ,
ਹਾਂ, ਮੁਰੰਮਤ ਕਰਾ ਕੇ ਦਿੱਤੀ ਜਾਣ।
ਹਾਂ, ਮੁਰੰਮਤ ਕਰਾ ਕੇ ਦਿੱਤੀ ਜਾਵੇ।
ਮੁਰੰਮਤ ਕਰਾ ਕੇ ਜਿਹੜਾ ਜਗ੍ਹਾ ਦਿੱਤੀ ਜਾਵੇ।
ਮੁਰੰਮਤ ਕਰਾ ਦੇਣ।
ਹਾਂਜੀ ਹਾਂਜੀ,
ਹਾਂਜੀ,
ਜ਼ਮੀਨਾਂ ਕੱਚੀਆਂ ਕਿ ਪੱਕੀਆਂ ਤੁਹਾਡੀਆਂ?
ਜ਼ਮੀਨਾਂ ਜੀ ਕੱਚੀਆਂ ਜੀ ਸਾਡੀਆਂ। ਹਾਂਜੀ, ਵਿੱਚ ਵਿੱਚ ਕੁਛ ਪੱਕੀਆਂ ਵੀ ਹੈਗੀ ਥੋੜੀ ਥੋੜੀਆਂ।
ਤੇ ਕੱਚੀਆਂ ਦਾ ਸਰਕਾਰ ਨੂੰ ਮੁਆਵਜ਼ੇ ਦੀ ਪ੍ਰੋਬਲਮ ਆਉਂਦੀ ਹੈ।
ਵੀ ਇਹਨਾਂ ਨੂੰ ਇਹ ਚਾਹੀਦਾ ਸਰਕਾਰ ਨੂੰ, ਕਿਉਂ ਸਾਡਾ ਛੇ ਮਹੀਨੇ ਤੱਕ ਰਾਸ਼ਨ ਵੀ ਲਾਵੇ।
ਅੱਛਾ।
ਕਿਉਂ ਜਿੰਨਾ ਚਿਰ ਪਹਿਲੀ ਗੱਲ ਸਾਡੀ ਕਣਕਾਂ ਵੀ ਨਹੀਂ ਹੋਣੀਆਂ।
ਹਾਂਜੀ।
ਕੰਮ ਧੰਦਾ ਹੈ ਨਹੀਂ
ਹਾਂ,
ਕਣਕ ਵੀ ਕੋਈ
ਗਾ,
ਕੰਮ ਧੰਦਾ ਨਹੀਂ ਹੈਗਾ।
ਹਾਂ, ਕੰਮ ਦਿੱਤਾ ਹੈ ਨਹੀਂ।
ਖਾਣ ਖਾਣਗੇ ਕਿੱਥੋਂ?
ਸਾਡਾ ਪੱਕਾ ਰਾਸ਼ਨ ਲੱਗੇ ਤੇ ਜਿਹੜੇ ਕਮਰੇ ਸਾਨੂੰ ਬਣਾ ਕੇ ਦੇਣ, ਜਿਹੜੇ ਪਾਟੇ ਨੇ, ਜਿਨ੍ਹਾਂ ਜਿਨ੍ਹਾਂ ਦੇ ਜ਼ਿਆਦਾ।
ਹਾਂ। ਇਹ ਪਿੰਡ ਆਪਣਾ ਕਿਹੜਾ, ਚਾਂਦੀ ਵਾਲਾ?
ਹਾਂਜੀ ਹਾਂਜੀ।
ਚਾਂਦੀ ਵਾਲਾ।
ਇਹ ਫਾਜ਼ਿਲਕਾ 'ਚ ਪੈਂਦਾ ਅਬੋਹਰ 'ਚ?
ਨਹੀਂ,
ਨਹੀਂ ਨਹੀਂ,
ਨਹੀਂ ਜੀ, ਇਹ
ਫਿਰੋਜ਼ਪੁਰ।
ਫਿਰੋਜ਼ਪੁਰ
ਫਿਰੋਜ਼ਪੁਰ ਚ ਪੈਂਦਾ ਜੀ।
ਫਿਰੋਜ਼ਪੁਰ 'ਚ ਪੈਂਦਾ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ।
ਚਾਂਦੀ ਵਾਲਾ।
ਤੇ ਜ਼ਿਆਦਾ ਨੁਕਸਾਨ ਕਹਿੰਦੇ ਟਿੰਡੀ ਵਾਲੇ ਪਿੰਡ ਦਾ ਜ਼ਿਆਦਾ ਹੋਇਆ?
ਟੈਂਡੀ ਵਾਲੇ ਛੀਨਾ ਸਿੰਘ ਝੁੱਗੇ ਇੱਥੇ ਪੈਲੀ ਕੁਛ ਦਰਿਆ ਲੋੜ ਕੇ ਲੈ ਗਿਆ,
ਹਾਂ, ਠੀਕ ਹੀ ਹੈ ਪਿੰਡ ਤਾਂ।
ਹਾਂ।
ਦਸ ਵੀਹ ਕਿੱਲੇ ਪੈਲੀ ਵੀ ਲੋੜ ਕੇ ਲੈ ਗਿਆ। ਕੋਈ ਸਾਡੀ ਵੀ ਦੋ ਤਿੰਨ ਕਿੱਲੇ ਡਿੱਗੀ ਇੱਥੇ।
ਅੱਛਾ। ਅੱਛਾ।
ਹਾਂ, ਪਾਸੇ ਪਾਸੇ ਡਿੱਗ ਪਈ ਹੈ ਪੈਲੀ।
ਹਾਂਜੀ, ਤੇ ਉਹ ਸਾਰੀ ਉਹ ਸਾਈਡ ਹੀ ਰੋੜ ਕੇ ਉੱਤੇ ਮਿੱਟੀ ਚੜਾ ਗਿਆ, ਰੇਤੇ ਵੀ।
ਹਾਂ।
ਹਾਂ, ਸਾਡਾ ਦਰਿਆ ਦੇ ਲਾਗੇ ਨਾ ਪੈਲੀ।
ਰੇਤੇ ਵੀ ਪਏ ਗਏ ਪੈਲੀਆਂ ਵਿੱਚ, ਜ਼ਮੀਨਾਂ
ਹਾਂਜੀ,
ਤੇ ਰੇਤਾ ਫਿਰ ਕਿਵੇਂ, ਉਹਦੇ ਬਾਰੇ ਕੀ ਦੱਸਦੇ ਤੁਸੀਂ?
ਵਿੱਚ।
ਉਹਦੇ ਬਾਰੇ ਦੇਖੋ ਜੀ, ਸਾਨੂੰ ਕੋਈ ਪੱਧਰ ਕਰਾ ਕੇ ਕੋਈ ਸਹਾਇਤਾ ਕੀਤੀ ਜਾਵੇ ਸਾਨੂੰ।
ਅੱਛਾ।
ਹਾਂ, ਕਿਉਂਕਿ ਅਸੀਂ ਤਾਂ ਤੇਈ ਚ ਵੀ ਘੱਟ ਤੋਂ ਘੱਟ ਦੋ ਲੱਖ ਦਾ ਤੇਲ ਮੈਂ ਇਕੱਲੇ ਹੀ ਫੂਕਿਆ ਸੀ ਦੋ ਤਿੰਨ ਕਿੱਲਾ 'ਚ ਹੀ, ਲਾਗੇ ਲਾਗੇ ਦਰਿਆ ਦੇ।
ਹਾਂ।
ਤੇ ਹੁਣ ਐਤਕੀ ਤਾਂ ਵਾਸੀ ਹੋਈ ਪਈ।
ਠੀਕ ਹੈ। ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਨੰਬਰ ਬੋਲਿਆ ਉਹਦਾ।
ਅਠਾਨਵੇਂ ਅਠਾਨਵੇਂ ਸਤੱਤਰ ਬਾਈ ਚੁਤਾਲੀ ਨੜਿਨਵੇਂ।
ਅੱਛਾ, ਚਲੋ ਕੋਈ ਨਹੀਂ, ਕੋਸ਼ਿਸ਼ ਕਰਾਂਗੇ ਭਾਜੀ।
ਹਾਂਜੀ ਹਾਂਜੀ।
ਸਾਡਾ ਨੰਬਰ ਲੈ ਲਓ, ਅਠਾਨਵੇਂ ਸੱਤ ਸੌ ਇੱਕੀ ਵੀਹ ਨੌ ਪਚਾਸੀ।
ਹਾਂਜੀ, ਕੀ ਨੰਬਰ ਦੱਸੋ ਭਾਈ? ਠੀਕ ਹੈ ਜੀ, ਕੋਈ ਨਹੀਂ, ਮਾਲਕ ਕਰੂ ਕਿਰਪਾ ਜੀ।
ਕਾਣ ਇੱਕ ਤਾਂ ਸਾਡੇ ਕਮਰੇ ਡਿੱਗੇ ਨੇ, ਠੀਕ ਹੈ। ਮੈਂ ਇੱਥੇ ਰਹਿ ਰਿਹਾ, ਛੋਟੇ ਬੇਲੀ ਦੋ ਉੱਥੇ ਰਹਿ ਰਹੇ ਸੀ, ਇੱਕ ਮੁੰਡਾ ਰਹਿ ਰਿਹਾ।
ਨਾਮ ਦੱਸੋ ਆਪਣਾ ਪਹਿਲਾਂ, ਪਿੰਡ ਦਾ ਨਾਮ।
ਪਿੰਡ ਝੁੱਗੇ ਛੀਣਾ ਸਿੰਘ ਵਾਲੇ, ਮੰਗਲ ਸਿੰਘ ਸਰਪੰਚ, ਨਾਲੇ ਨੰਬਰਦਾਰ ਵੀ ਆਪਾਂ ਹੈ।
ਹਾਂਜੀ। ਹਾਂਜੀ। ਅੱਛਾ।
ਤੇ ਬਹੁਤ ਨੁਕਸਾਨ ਤਾਂ ਹੋਇਆ ਜੀ, ਘੱਟ ਤੋਂ ਘੱਟ ਤੀਹ ਚਾਲੀ ਕਿੱਲੇ ਤਾਂ ਕੱਟ ਕੇ ਪੈਲੀ ਲੈ ਗਿਆ, ਉੱਥੇ ਦਰਿਆ ਬਣ ਗਿਆ।
ਅੱਛਾ। ਹੂੰ।
ਹਾਂਜੀ ਹਾਂਜੀ। ਤੇ ਬਹੁਤ ਪਸ਼ੂਆਂ ਦਾ ਹੁਣ ਚਾਰੇ ਦਾ ਬਹੁਤ ਬੁਰਾ ਹਾਲ ਹੈ।
ਅੱਗੇ ਹੋ ਜਾ, ਅੱਗੇ ਹੋ।
ਆਹ ਪੱਠੇ ਥੋੜੇ ਘਣੇ ਬਚੇ ਨੇ, ਖਾਂਦੀਆਂ ਨਹੀਂ, ਮੁਸ਼ਕ ਮਾਰਦੇ ਨੇ, ਹਾਲੇ ਆ ਖੁਰਲੀਆਂ ਚ ਪਏ ਨੇ ਉਵੇਂ।
ਅੱਗੇ ਇੱਧਰ ਇੱਧਰ ਅੱਗੇ ਹੋ ਜਾ। ਹੂੰ। ਅੱਛਾ।
ਤੇ ਜ਼ਿਆਦਾ ਡੰਗਰਾਂ ਦਾ ਵੀ ਹੈਗਾ ਸਾਨੂੰ, ਤੇ ਦਾਣੇ ਦੂਣੇ ਤਾਂ ਕੋਈ ਬਚ ਗਿਆ ਸੀ।
ਹੂੰ।
ਇਸ ਪਿੰਡ 'ਚ ਕਿੰਨੇ ਘਰ ਹੈ ਸਰਪੰਚ ਸਾਹਿਬ?
ਤੇ ਦੂਜਾ ਨੁਕਸਾਨ ਇੱਥੇ ਸਾਡੇ ਹੈਗੇ ਸੌ ਘਰ ਹੈਗਾ ਸਾਡੀ ਪੰਚਾਇਤ ਦਾ।
ਸੌ ਘਰ।
ਇਹ ਢਾਣੀਆਂ ਨੇ, ਇੱਕ ਉਹ ਢਾਣੀ, ਇੱਕ ਆ ਗੁਰਦੁਆਰੇ ਢਾਣੀ ਤੇ ਇੱਕ ਆ ਅੱਗੇ ਬੈਠੀ।
ਵੋਟ ਕਿੰਨੀ ਤੁਹਾਡੀ ਇੱਥੇ?
ਇਹ ਸਾਡੀ ਹੈਗੀ ਚਾਰ ਸਵਾ ਚਾਰ ਸੌ।
ਠੀਕ ਹੈ।
ਹਾਂਜੀ।
ਤੇ ਮਤਲਬ ਜਾਨੀ ਮਾਲੀ ਕੋਈ- ਜਾਨੀ ਦਾ ਨੁਕਸਾਨ ਹੋਇਆ?
ਨਹੀਂ, ਜਾਨੀ ਨਹੀਂ ਹੋਇਆ ਕੋਈ, ਡੰਗਰ ਵਿੱਚੋਂ ਮਰੇ ਨੇ।
ਅੱਛਾ। ਮਕਾਨ ਕਿੰਨੇ ਕੁ ਮਤਲਬ ਰੁੜੇ ਰੁੜੇ ਆ?
ਇਹ ਮਕਾਨ ਰੁੜੇ ਨਹੀਂ ਇੱਥੇ ਪੰਜ ਛੇ ਹੀ।
ਪੰਜ ਛੇ ਘਰਾਂ ਦੇ ਮਕਾਨ ਰੁੜ ਗਏ।
ਹਾਂ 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 ਹਾਂ।
ਤੇ ਜ਼ਮੀਨ ਲਗਭਗ ਤੁਹਾਡੇ ਅੰਦਾਜ਼ੇ ਨਾਲ ਕਿੰਨੀ ਕੁ ਰੁੜ ਗਈ ਸਾਰੀ?
ਪ- ਮੇਰੀ ਸੜਕ ਕੱਲੀ ਪੰਚਾਇਤ ਦੀ ਘੱਟ ਤੋਂ ਘੱਟ ਚਾਲੀ ਕਿੱਲਾ ਗਈ ਹੈ।
ਅੱਛਾ,
ਚਾਲੀ ਕਿੱਲੇ।
ਸਾਰੀ ਪੰਚਾਇਤ
ਹਾਂ, ਛੁੱਗੇ ਛੀਣਾ ਸਿੰਘ ਦੀ
ਕੱਲੀ ਪੰਚਾਇਤ ਮਤਲਬ?
ਸੀਣਾ ਸਿੰਘ ਪੰਚਾਇਤ ਆ
ਅੱਛਾ।
ਤੇ ਬਾਕੀ ਇੱਕ ਪਿੰਡ ਦੀ, ਬਾਕੀ ਟੈਂਡੀ ਵਾਲੇ ਦੀ ਵੀ ਡਿੱਗੀ ਹੈ,
ਸਾਡੇ।
ਅੱਛਾ,
ਉਹਨਾਂ ਦੀ ਵੀ ਪੱਚੀ ਤੀਹ ਕਿੱਲੇ।
ਇਹ ਪਿੰਡ ਦੀ ਪੰਚਾਇਤ ਦੀ ਸਾਰੀ ਜ਼ਮੀਨ ਹੈ ਨਾ ਜਿਹੜੀ ਚਾਲੀ ਕਿੱਲੇ ਸੀ, ਚਾਲੀ ਕਿੱਲੇ।
ਹਾਂ, ਇੰਨੀ ਡਿੱਗ ਪਈ ਸੀ।
ਚਾਲੀ ਕਿੱਲੇ ਜ਼ਮੀਨ, ਮਤਲਬ ਉੱਥੇ ਪਾਣੀ ਆ ਗਿਆ।
ਹਾਂ, ਰੋੜ ਕੇ ਕੱਟ ਕੇ ਹੀ ਲੈ ਗਿਆ ਜੀ।
ਰੋਡ ਕੇ ਲੈ ਗਿਆ ਜੀ, ਕੱਟ ਕੇ ਲੈ ਗਿਆ।
ਉੱਥੇ ਹੋ ਗਿਆ ਭੈਣ ਚੋ ਪੰਦਰਾਂ ਵੀਹ ਵੀਹ ਫੁੱਟ,
ਪੰਦਰਾਂ ਵੀਹ ਫੁੱਟ
ਅੱਛਾ।
ਕਮਰੇ ਬਣੇ ਬੁੱਤਰੇ ਲੈ ਗਿਆ।
ਅੱਛਾ।
ਜਿੰਨੇ ਉਹ ਭੱਜ ਉਵੇਂ ਚੜਦਾ ਆ, ਹਰ ਕੋਈ ਬਸ ਜਾਨ ਬਚਾ ਕੇ ਨਿਕਲਾ। ਦੋ ਟਰਾਂਸਫਾਰਮ ਸੀ, ਇੱਕ ਉਹ ਅੱਠਾਂ ਘੰਟਾ ਜਿਹੜੀ ਆਪਣੀ ਮੋਟਰਾਂ ਚੱਲਦੀਆਂ ਨੇ
ਹਾਂ।
ਹਾਂਜੀ ਹਾਂਜੀ
ਤੇ ਇੱਕ ਚਵੀਂ ਵਾਲੀ ਜਿਹੜੀ ਆਪਣੀ ਲਾਈਟ ਆਉਂਦੀ ਏ,
ਹਾਂਜੀ।
ਹਾਂ।
ਉਹ ਦੋਨੇ ਟਰਾਂਸਫਾਰਮ ਗਏ। ਖੰਭੇ ਵਾਲੇ ਮੌਕੇ ਤੇ ਉਵੇਂ ਖੜੇ ਨੇ ਤੇ ਤਿੰਨ ਤਿੰਨ ਖੰਭੇ ਵੀ ਡਿੱਗ ਪਏ ਨੇ।
ਅੱਛਾ। ਅੱਛਾ।
ਪਹਿਲੀ ਸਾਰੀ ਗਈ।
ਹਾਂ, ਪਹਿਲੀ ਸਾਰੀ ਗਈ। ਮੈਂ ਇੱਥੇ ਰਹਿ ਰਿਹਾ ਸੀ, ਹੁਣ ਭਰਾ ਅਸੀਂ ਤਿੰਨ ਤਿੰਨ ਸਾਡੇ ਮੁੰਡੇ ਨੇ, ਤਿੰਨ ਭਰਾ ਅਸੀਂ ਆ।
ਤੇ ਇਸ ਤੋਂ ਬਾਅਦ ਹੁਣ ਤੁਸੀਂ ਮਤਲਬ ਕੀ? ਹਾਂਜੀ।
ਅਸੀਂ ਹੁਣ ਇੱਥੇ ਰਹਿ ਰਹੇ ਹਾਂ, ਦੋ ਤਿੰਨ ਕਮਰੇ ਨੇ ਸਾਰੇ ਭਰਾ।
ਅੱਛਾ।
ਤੇ ਤੁਹਾਡਾ ਸ਼ਹਿਣਾ ਪਿੰਡ ਤੇ ਨਾਲ ਕਿਹੜਾ ਕਹਿੰਦੇ ਸੀ ਤੁਸੀਂ, ਗੱਟੀ ਕੁੰਦਰ ਗੱਟੀ,
ਉੱਥੋਂ ਡਿੱਗ ਪਿਆ ਥਾਂ ਸੀ। ਹਾਂ, ਖੁੰਦਰ ਨਾ, ਖੁੰਦਰ ਗੱਟੀ ਡਿੱਗੀ ਪਈ।
ਉਹਨਾਂ ਦੀ ਚਾਰ ਸੌ ਵੋਟ ਹੋਣੀ,
ਹਾਂ, ਇੰਨੀ ਕੁ ਹੈਗੀ ਉਹਨਾਂ ਦੀ ਵੀ ਇੰਨੀ।
ਹੂੰ।
ਉਹਨਾਂ ਦੀ ਵੀ ਇੰਨੀ ਜ਼ਮੀਨ ਗਈ।
ਹਾਂਜੀ ਹਾਂਜੀ।
ਨਹੀਂ, ਹੁਣ ਫਿਰ ਜਿਹੜੀ ਜ਼ਮੀਨ ਇਹ ਕੱਚੀ ਸੀ ਪੱਕੀ ਜ਼ਮੀਨ ਤੁਹਾਡੀ?
ਇਹ ਕੱਚੀ ਸੀ, ਚਾਰ ਕਿੱਲੇ ਹੈਗੀ ਸੀ ਪੱਕੀ, ਬਾਕੀ ਸਾਰੀ ਕੱਚੀ।
ਅੱਛਾ।
ਪਿੱਛੇ ਬਾਦਲ ਦਾ ਨਹੀਂ ਆਇਆ ਸੀ ਰੂਲ, ਲੱਖ ਲੱਖ ਰੁਪਈਆ ਲਿਆ ਸੀ, ਪੈ ਇੰਨੇ ਪੈਸੇ ਕਿੱਥੋਂ ਘਰ ਤੇ ਕਰਾਈਏ।
ਹਾਂ। ਹੂੰ।
ਮੈਂ ਚਾਰ ਕਿੱਲੇ ਕਰਾਈ ਸੀ, ਚਾਰ ਲੱਖ ਦਿੱਤਾ ਸੀ
ਠੰਡਾ ਜ਼ਿਆਦਾ।
ਹਾਂ।
ਤੇ ਉਹ ਤੋਂ ਬਾਅਦ ਉਹਦੇ ਤੇ ਲੋਨ ਲਿਆ, ਉਹੀ ਹਾਲੇ ਲੋਨ ਹੀ ਨਹੀਂ ਤਰਿਆ ਮੇਰਾ। ਘੱਟ ਤੋਂ ਘੱਟ ਹੁਣ, ਅਹ, ਲਿਆ ਚਾਰ ਸੀ ਕਿੱਲੇ ਦਾ ਲੱਖ ਰੁਪਈਆ ਤੇ ਹੁਣ ਅਠਾਰਾਂ ਲੱਖ ਬਣਿਆ ਪਿਆ, ਤਰਿਆ ਹੀ ਨਹੀਂ।
ਹੂੰ। ਠੀਕ ਹੈ।
ਤੇਈ ਚ ਤੇਈ ਚ ਆਪਣਾ ਝੋਨਾ ਸੀ, ਉਦੋਂ ਹੀ ਸਫਾਈ ਹੋ ਗਈ।
ਅੱਛਾ, ਹੁਣ ਜਦੋਂ ਹਾਂ ਆ ਹੁਣ ਅਸੀਂ ਸੰਸਥਾ ਵੱਲੋਂ ਆਏ, ਇੰਡਕ ਆਰਟਸ ਵੈਲਫੇਅਰ ਕੌਂਸਲ ਵੱਲੋਂ, ਵੀ ਹੁਣ ਅ, ਇਹਦੇ 'ਚ ਤੁਸੀਂ ਮਤਲਬ ਜਿਹੜੀ ਸੰਸਥਾਵਾਂ ਜਾਂ ਕੋਈ ਵੀ ਜਿਹੜੇ ਪੰਜਾਬ 'ਚ ਕੰਮ ਕਰਦੀਆਂ ਜਾਂ ਅਸੀਂ ਕਰਦੇ ਜਾਂ ਹੋਰ ਕਰਦੇ ਆ, ਤੇ ਜਿਹੜੇ ਮਤਲਬ ਸਰਕਾਰ ਆ, ਤੇ ਤੁਸੀਂ ਕੀ ਮਤਲਬ ਉਹਨਾਂ ਤੋਂ ਡਿਮਾਂਡ ਕਰਦੇ ਹੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਬੈਨੀਫਿਟ ਹੋਣਾ ਚਾਹੀਦਾ, ਕੀ ਤੁਸੀਂ ਮਤਲਬ ਸੋਚਦੇ?
ਇੱਕ ਵਿੱਚੋਂ ਸਾਲ ਹੀ ਪਿਆ ਹੈ। ਹਾਂਜੀ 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 ਹਾਂਜੀ। ਸਾਨੂੰ ਅਸੀਂ ਤਾਂ ਕਹਿੰਦੇ ਆ ਕਿ ਡੰਗਰਾਂ ਦਾ ਮਾੜਾ ਮੋਟਾ ਚਾਰਾ ਚੂਰਾ ਤੇ ਜਿਹੜੇ ਸਾਡੀਆਂ ਪੈਲੀਆਂ ਕੋਈ ਡਿੱਗੀਆਂ ਨੇ ਉਹ ਹੈਲਪ ਕੀਤੀ ਜਾਵੇ ਕੁਛ, ਤੇ ਇਧਰੋਂ ਜਿਹੜਾ ਰੇਤਾ ਰੂਤਾ ਪੈ ਗਿਆ ਹੈ ਉਹ ਕੀਤਾ ਜਾਵੇ ਤੇ ਕੋਈ ਸਾਡੀਆਂ ਪੈਲੀਆਂ ਬੀਜੀਆਂ ਬੂਜੀਆਂ ਜਾਣ ਤੇ ਸਾਨੂੰ ਕੋਈ ਨਾ ਕੋਈ ਆਸਰਾ ਮਿਲ ਜਾਏਗਾ।
ਹਾਂ। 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 ਉਹ ਜ਼ਮੀਨਾਂ ਦਾ ਹੁਣ ਕਿਵੇਂ, ਜ਼ਮੀਨਾਂ ਦਾ ਤੁਸੀਂ ਕਿਵੇਂ ਸੋਚਦੇ ਹੋ ਵੀ ਉਹ ਅਹ, ਨਹੀਂ ਬਣਨੀਆਂ?
ਆੜ੍ਹਤੀ ਤੋਂ ਨੇੜੇ ਨੀ ਲੱਗਣ ਦਿੰਦੇ, ਉਹ ਤਾਂ ਬਣਨੀਆਂ ਨਹੀਂ। ਤੇ ਜਾਂ ਕੋਈ ਦੋ ਚਾਰ ਚਾਰ ਮਰਲੇ ਇੱਥੋਂ ਥਾਂ ਉਧਰ ਕਿਤੇ ਦਿੱਤੀ ਜਾਵੇ।
ਨਹੀਂ ਬਣਨੀਆਂ ਕਿਉਂ ਨਹੀਂ, ਮਤਲਬ ਕੰਮ ਕੀ ਕਾਰਨ?
ਪਾਣੀ ਬੜਾ ਡੂੰਘਾ ਹੋ ਗਿਆ ਜੀ, ਉੱਥੇ ਦਰਿਆ ਚੱਲ ਗਿਆ ਜੀ।
ਦਰਿਆ ਹੀ ਬਣ ਗਿਆ।
ਹਾਂ, ਜੇ ਜਾ ਸਕਦੇ ਤਾਂ ਇੱਥੋਂ ਕ- ਅੱਧਾ ਕਿਲੋਮੀਟਰ ਹੈਗਾ ਤੇ ਤੁਹਾਨੂੰ ਵਿਖਾ ਹੀ ਲਿਆਉਣਾ, ਤੁਸੀਂ ਆਪ ਹੀ ਆਖੋਗੇ ਕਿਆ ਬਣਾ ਪਿਆ।
ਹਾਂ। ਅੱਛਾ।
ਹਾਂ,
ਨਹੀਂ ਮਤਲਬ ਉਹਦੇ ਤੋਂ ਪਾਣੀ ਉਤਰ ਨਹੀਂ ਸਕਦਾ ਹੁਣ?
ਨਾ ਨਾ ਨਾ, ਦਰਿਆ ਬਣ ਗਿਆ।
ਨਹੀਂ ਜੀ, ਉਹ ਦਰਿਆ ਹੀ ਉੱਥੇ ਦਰਿਆ ਹੀ ਦਰਿਆ ਬਣ ਗਿਆ ਨਾ ਜੀ,
ਵਹਿਣ ਬਣ ਗਿਆ, ਦਰਿਆ ਦਾ ਵਹਿਣ ਬਣ ਗਿਆ ਉਹ।
ਦਰਿਆ ਨੇ ਜਗ੍ਹਾ ਬਣਾ ਲਈ ਆਪਦੀ, ਦਰਿਆ ਨੇ ਜਗ੍ਹਾ ਬਣਾ ਲਈ ਆਪਦੀ,
ਹਾਂ ਹਾਂ,
ਜਗ੍ਹਾ ਬਣਾ ਲਈ ਉਹਨੇ,
ਦਰਿਆ ਦੇ ਨਾਲ ਰਲ ਗਿਆ,
ਜਗ੍ਹਾ ਬਣਾ ਲਈ।
ਵਿਸਤਾਰ ਕਰ ਲਿਆ ਉਹਨੇ ਆਪਦਾ,
ਹਾਂਜੀ ਹਾਂਜੀ।
ਹਾਂ,
ਐਡਾ ਐਡਾ ਝੋਨਾ ਜਿਹੜਾ ਕੱਟ ਕੱਟ ਕੇ ਸਾਰਾ ਵਿੱਚ ਦਿਸਦਾ ਪਿਆ, ਜਿਹਨੇ ਕੱਟ
ਦਰਿਆ ਦੇ ਨਾਲ ਰਲ ਗਿਆ।
ਦਰਿਆ ਹੀ ਹੈ, ਜਗ੍ਹਾ ਬਣਾ ਕੇ ਆਪਦੀ।
ਕੱਟ ਕੇ ਸੁੱਟਦਾ ਹੈ ਉਹ
ਹਾਂ।
ਜਗ੍ਹਾ ਬਣਾ ਲਈ।
ਸਾਰਾ ਸਹੀ ਦਿਸ ਰਿਹਾ। ਕੱਲ ਪੱਤਰਕਾਰ ਵੀ ਆਏ ਸੀ,
ਹੂੰ।
ਹਾਂ।
ਉਹੀ ਵਿਚਾਰੇ ਲੈ ਲੈ ਗਏ ਨੂੰ ਕਰ ਕੁਰ ਕੇ।
ਕਮਰੇ ਵੀ
ਮਕਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ? ਕੋਈ ਪਾਟੇ ਟੁੱਟੇ ਮਕਾਨ ਜਾਂ ਮਤਲਬ ਕਿ
ਇਹ ਜਿਹੜੇ ਇੱਥੇ ਪਾਟੇ ਕੋਈ ਦੋ ਚਾਰ ਮਕਾਨ ਇਹ ਜਾਣ, ਪੰਜ ਛੇ ਮਕਾਨ ਜਿਹੜੇ ਵਿੱਚ ਗਏ ਬਣੇ ਬੁੱਤਰੇ ਹੀ, ਕੁਛ ਨਹੀਂ ਉਹਨਾਂ ਦਾ ਨਿਕਲਿਆ।
ਵਿੱਚ ਗਏ ਬਣੇ ਤੇ ਆ ਪਿਛਲੇ ਪਿੰਡ 'ਚ ਕਿੰਨੇ ਕੁ ਮਕਾਨਾਂ ਦਾ ਨੁਕਸਾਨ ਹੈ?
ਚਾਂਦੀ ਵਾਲੇ ਨਹੀਂ, ਚਾਂਦੀ ਵਾਲੇ ਦਾ ਪਾਣੀ ਵੜਿਆ ਹੀ ਨਹੀਂ, ਨਹੀਂ ਵੜਿਆ।
ਚਾਂਦੀ ਵਾਲੇ ਘਰਾਂ 'ਚ ਨਹੀਂ ਵੜਿਆ ਗਾ?
ਚਾਰ ਚੁਫੇਰੇ ਰਿਹਾ ਇੰਨਾ ਇੰਨਾ।
ਅੱਛਾ,
ਹਾਂ, ਪਿੰਡ 'ਚ ਨਹੀਂ ਵੜਿਆ।
ਹੂੰ।
ਪਿੰਡ 'ਚ
ਉੱਚਾ ਹੋਣਾ ਨਾ ਪਿੰਡ, ਉੱਚਾ ਹੋਣਾ।
ਹਾਂਜੀ, ਪਿੰਡ ਉੱਚਾ ਹੈ।
ਨਹੀਂ
ਅਸੀਂ ਤਾਂ ਆਪ ਹੁਣ ਕਹਿੰਦੇ ਸੀ ਵੀ ਜੇ ਇਵੇਂ ਵੱਧਦਾ ਤਾਂ ਫਿਰ ਪਿੰਡ ਹੀ ਜਾਵਾਂਗੇ।
ਅੱਛਾ,
ਹਾਂਜੀ ਹਾਂਜੀ, ਅਠਾਸੀ 'ਚ ਅਸੀਂ ਉਹ ਪਾਨੇ ਵਾਲੇ ਬੈਠੇ ਰਹੇ ਸੀ।
ਇਹ ਪਾਣੀ ਜਿਹੜਾ ਫਿਰ ਤੁਹਾਡਾ ਸਤਲੁਜ ਦਰਿਆ ਦਾ ਆਇਆ?
ਹਾਂਜੀ ਹਾਂਜੀ, ਸਤਲੁਜ ਤੇ ਬਿਆਸ ਨੇ ਜ਼ਿਆਦਾ ਖਰਾਬ ਕੀਤਾ,
ਅਸਲ ਵੀ ਹੈ ਬਿਆਸ
ਦੋਨਾਂ ਨੇ?
ਦੋਨੇ ਇਕੱਠਾ ਹੋ ਜਾਂਦਾ ਨਾ ਸਤਲੁਜ ਤੇ ਬਿਆਸ ਦਾ।
ਇਕੱਠਾ ਹੋ ਗਿਆ ਨਾ, ਇਕੱਠਾ ਹੋ ਕੇ।
ਅੱਛਾ, ਤੇ ਇਹ ਜਿਹੜਾ ਤੁਸੀਂ ਕਹਿੰਦੇ ਵੀ ਪਾਣੀ ਤੁਹਾਡੇ ਕੋਲ ਆਇਆ, ਇਹਦਾ ਕੋਈ ਜਿਹੜਾ ਰੋਕਥਾਮ ਲਈ, ਮਤਲਬ ਇਹ ਪਾਣੀ ਨੂੰ ਜਿਹੜਾ ਕਦੇ ਅੱਗੇ ਨਾ ਆਵੇ ਫਿਊਚਰ 'ਚ, ਉਹ 'ਚ ਕੀ ਹੱਲ ਇਹਦਾ?
ਹਾਂਜੀ, ਉਹ ਨਹੀਂ, ਉਹ ਤਾਂ ਜੇ ਬੰਨ ਬੁੰਨ ਬਣਾਏ ਜਾਣ ਤਾਂ ਫੇਰ ਹੈਗਾ, ਨਹੀਂ ਤਾਂ ਮੇਨ ਬੰਨ ਸਾਡਾ ਉਹ ਹੈਗਾ
ਨਹੀਂ ਮੁਸ਼ਕਲ ਹੈ
ਕਿਹੜਾ?
ਉਹ ਤੁਸੀਂ ਬੰਨ ਆ, ਤੁਸੀਂ ਆਏ ਨਾ ਗੱਡੀ ਲੈ ਕੇ।
ਜਿੱਥੋਂ ਆਪਾਂ ਆਏ ਸੀ।
ਹਾਂ, ਅਲੀ ਕੇ।
ਹਾਂ, ਅਲੀ ਕੇ ਵਾਲਾ ਮੇਨ ਸਾਡਾ ਬੰਨ ਉਹ ਹੈਗਾ, ਬਾਕੀ ਹੈਗੇ ਜਾਂ ਫੌਜੀਆਂ ਬਣਾਏ ਇਹਨਾਂ ਦੇ
ਅੱਛਾ, ਉਹ ਬੰਨ ਬਣ-
ਹੂੰ
ਚੌਕੀਆਂ ਕੋਲ ਆਦੇ ਬਚਾਅ ਵਾਸਤੇ।
ਹਾਂ, ਨਹੀਂ, ਜਿਹੜਾ ਉਹ ਬੰਨ ਆ, ਉਹ ਉਹ ਤੁਹਾਡਾ ਅਲੀ ਕੇ ਬੰਨ ਹੈ।
ਹਾਂ, ਸਾਨੂੰ ਜਦੋਂ ਵੀ ਜ਼ਿਆਦਾ ਆ ਜਾਵੇ ਫਿਰ ਸਾਨੂੰ ਨਿਕਲਣਾ ਪੈਂਦਾ, ਉੱਥੇ ਜਾਣਾ।
ਉਸ ਬੰਨ ਤੇ ਫਿਰ ਇਹ ਸਾਰੇ ਜਾ
ਉਸ ਬੰਨ ਤੇ ਬੈਠ ਜਾਂਦੇ ਤੁਸੀਂ ਜਾ ਕੇ?
ਹਾਂ, ਫਿਰ ਬੰਨ ਤੇ ਬੈਠਦੇ ਹਾਂ, ਹੋਰ ਕੋਈ ਹੈ ਨਹੀਂ ਸਾਡੇ ਕਿਤੇ।
ਅੱਛਾ, ਉਹ ਬੰਨ ਵੀ ਮਤਲਬ ਹੁਣ ਲੋਕਾਂ ਨੇ ਇਕੱਠਾ ਕਰਕੇ ਉਹ ਗੱਟੇ ਲਾਏ ਆ।
ਹਾਂਜੀ ਹਾਂਜੀ, ਬੜਾ ਜੀ।
ਜਾਲ ਵਿਛਾਈ ਜਾਂਦੇ ਆ।
ਹਾਂ
ਹਾਂਜੀ ਹਾਂਜੀ, ਉਹ ਖਤਰਾ ਹੋ ਗਿਆ ਸੀ ਫਿਰੋਜ਼ਪੁਰ ਨੂੰ ਵੀ।
ਹਾਂ
ਉਹ ਕੱਟਦਾ ਸੀ ਨਾ, ਜਿਵੇਂ ਸਾਡੀ ਅੱਜ ਕੱਟ ਕੇ ਲੈ ਗਿਆ, ਉੱਥੇ ਇਵੇਂ ਕੱਟਦਾ ਸੀ।
ਹਾਂ। ਅੱਛਾ, ਉੱਥੇ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਉੱਥੇ ਨੌਚ ਬਣ ਜਾਣ ਤਾਂ ਬਹੁਤ ਬਚਾਅ ਹੁੰਦਾ ਸਾਰੇ ਪਿੰਡਾਂ। ਆਹ ਗੁਰਦੁਆਰਾ ਸਾਡਾ
ਲੰਬੇ ਲੰਬੇ
ਹਾਂ।
ਸਾਰੇ ਤਿੰਨ ਚਾਰ ਤਿੰਨਾਂ ਕਿੱਲਾਂ ਤੇ ਰਹਿ ਗਿਆ।
ਅੱਛਾ,
ਆਹ ਗੁਰਦੁਆਰਾ ਆ ਸਾਹਮਣੇ ਇੱਥੇ।
ਠੀਕ ਹੈ।
ਹਾਂਜੀ ਹਾਂਜੀ, ਤਿੰਨ ਕਿੱਲਾ ਵਾਟ ਰਹਿ ਗਈ ਉੱਥੋਂ, ਅਹ, ਪੰਜ ਸੱਤ ਕਿੱਲੇ ਕੱਟ ਕੇ ਹੋਰ ਲੈ ਗਿਆ।
ਅੱਛਾ,
ਇੱਕ ਇੱਕ ਨਾ ਹੋਰ ਇਵੇਂ ਆ ਗਿਆ ਤਾਂ ਗੁਰਦੁਆਰਾ ਹੀ ਲੈ ਜਾਏਗਾ।
ਉਹ ਨੋਚ ਤੁਸੀਂ ਜਿਹੜੀ ਕਹਿੰਦੇ ਆ, ਉਹ ਉਹ ਕਿੰਨੇ ਕੁ ਦਾਇਰੇ 'ਚ ਬਣਨੀ ਚਾਹੀਦੀ ਤੁਹਾਡੇ ਹਿਸਾਬ ਨਾਲ,
ਲਓ ਲਓ ਪੀਓ ਪੀਓ।
ਜਿਹੜਾ
ਜਿਹੜੀ ਤੁਸੀਂ ਉੱਥੇ ਨੋਚ ਕਹਿੰਦੇ ਬਣੇ?
ਉਹ ਹੈਗਾ ਏਰੀਆ ਘੱਟ ਤੋਂ ਘੱਟ ਤਿੰਨ ਚਾਰ ਨੌਚਾਂ ਲੱਗਣ ਤਾਂ ਬਚਾਅ ਹੁੰਦਾ।
ਹਾਂ। ਅੱਛਾ, ਕਿੰਨਾ ਮਤਲਬ ਏਰੀਆ ਬਣ ਜਾਊਗਾ ਤੁਹਾਡੇ ਹਿਸਾਬ ਨਾਲ?
ਹਾਂ,
ਕਿੰਨੇ ਕਿੱਲੇ?
ਮੈਂ ਕਿੱਲੇ ਬਣ ਜਾਏਗਾ,
ਬਾਲ ਬਰੋਂ ਚੌਵੀ।
ਅੱਛਾ।
ਬਾਰਾਂ ਕਿੱਲਾਂ ਦੀ ਲੈਣ ਹੈ, ਕਿੱਲੇ ਕਿੱਲੇ ਦੀ ਬਣਾਈਏ ਡੇਢ ਡੇਢ ਦੀ, ਤਾਂ ਹੀ ਚਾਰ ਪੰਜ ਬਣਦੀਆਂ।
ਹਾਂ ਹਾਂ ਹਾਂ।
ਚਾਹ ਫਿੱਕੀ ਕਿ ਮਿੱਠੀ ਬਣਾਈਏ? ਕੋਈ ਫਿੱਕੀ ਵਾਲਾ ਵੀ ਆਉਂਦਾ ਨਾ, ਮੀਡੀਅਮ ਸਾਈਜ਼ ਓਏ, ਘੱਟ ਮਿੱਠੇ ਵਾਲੀ, ਨਾ ਜ਼ਿਆਦਾ ਹੋਵੇ ਤੇ ਨਾ ਥੋੜਾ।
ਮੀਡੀਅਮ ਜੀ, ਮੀਡੀਅਮ ਪਿਲਾ ਕੋਈ। ਹਾਂ,
ਤੇ ਅਸੀਂ ਤਾਂ ਬੜੇ ਭੈਣ ਚੋਦ ਉਦੋਂ ਅਠਾਸੀ ਮਾਰ ਗਿਆ ਤੇ ਆ ਹੁਣ ਤੇਈ ਵਿੱਚ ਬੜਾ ਹੀ ਅਠਾਸੀ 'ਚ
ਅਠਾਸੀ 'ਚ ਵੀ ਤੁਹਾਡਾ ਨੁਕਸਾਨ ਹੋਇਆ?
ਬਹੁਤ ਜ਼ਿਆਦਾ। ਉਹ ਤਾਂ ਸਾਡੇ ਹੀ ਪਿੰਡ ਰੁੜ ਗਏ ਸਾਰੇ,
ਬੜਾ ਹੋਇਆ ਜੀ, ਡੰਗਰ ਮੱਝਾਂ ਬੜੀਆਂ ਰੁੜ ਗਈਆਂ ਸੀ, ਬਹੁਤ ਬੁਰਾ ਹਾਲ ਹੋਇਆ ਸੀ ਅਠਾਸੀ ਵਿੱਚ ਵੀ।
ਅੱਛਾ, ਤੇਈ 'ਚ ਵੀ ਹੋਇਆ ਕੋਈ?
ਤੇ ਤੇਈ ਵਿੱਚ ਕੀ ਆਇਆ? ਤੇਈ ਵਿੱਚ ਵੀ ਕੱਖ ਨਹੀਂ ਉਹਨੇ ਬਚਿਆ,
ਜ਼ਮੀਨਾਂ ਤਬਾਹ ਹੋ ਗਈਆਂ।
ਹੂੰ।
ਉਦੋਂ ਵੀ ਇਹੀ ਹਾਲ।
ਅੱਛਾ।
ਸਾਨੂੰ ਤਾਂ ਭੈਣ ਚੋ ਹੁਣ ਆੜ੍ਹਤੀ ਨਹੀਂ ਨੇੜੇ ਲੱਗਣ ਦਿੰਦੇ ਕੋਈ। ਉਹ ਅਗਲੇ ਆਂਦੇ ਨੇ ਤਾਂ ਹੁਣ ਕੋਈ ਥੋੜਾ ਮੱਤ ਬਚਿਆ ਸੀ ਜਿਹੜਾ ਪਿੱਛਾ ਸਪਰੇਅ ਲਿਆਉਣਾ ਆ ਭੈਣ ਚੋ, ਕੱਲ੍ਹ ਛੋਟਾ ਬਿੱਲੀਆਂ ਦਾ ਉਹ ਆਂਦੇ ਯਾਰ ਹੁਣ ਕੀ ਉੱਥੋਂ ਲੱਭਣਾ ਲਬਾਣਾ, ਰਹਿਣ ਦੋ। ਇੰਨੇ ਤੱਕ ਕੰਮ ਹੋ ਗਿਆ।
ਨਹੀਂ, ਜਿਹੜੇ ਹੁਣ ਸਮੁੰਦਰ 'ਚ ਹੀ ਰਲ ਗਈ, ਦਰਿਆ 'ਚ ਹੀ ਰਲ ਗਈ ਜ਼ਮੀਨ, ਉਹਦਾ ਤਾਂ
ਇੱਕ ਹੋਰ ਗੱਲ ਸੀ,
ਉਹ ਤਾਂ ਖਤਮ ਹੋ ਗਈ ਜੀ, ਖਤਮ ਹੋ ਗਈ।
ਖਤਮ ਹੋ ਗਿਆ।
ਉਹ ਤਾਂ ਵਾਪਸ ਨਹੀਂ ਆਣੀ ਨਾ, ਉਹ ਤਾਂ ਨਾਲ ਰਲ ਗਈ ਨਾ, ਦਰਿਆ ਚ ਰਲ ਗਈ।
ਉਹ ਤਾਂ ਉਹ ਤਾਂ ਹੁਣ ਦਰਿਆ ਦਾ ਵਹਿਣ।
ਦਰਿਆ 'ਚ ਰਲ ਗਈ, ਉਹਦਾ ਤਾਂ ਹੱਲ ਹੀ ਕੋਈ ਨਹੀਂ।
ਸਰਪੰਚ ਸਾਹਿਬ, ਇਹ ਜਿਹੜੀ ਜ਼ਮੀਨ ਦੇ ਉੱਤੇ ਰੇਤਾ ਹੈ, ਜਾਣੀ ਇਹ ਵਾਹੀ ਯੋਗ ਕਿੰਨੇ ਦਿਨਾਂ 'ਚ ਹੋ ਸਕਦੀ ਹੈ?
ਹਾਂਜੀ ਹਾਂਜੀ। ਉਹ ਜੀ ਇੱਕਰੀ ਬੱਤਰ ਆਏਗੀ, ਹਾਲੇ ਤਾਂ ਬ- ਇੰਨੇ ਨਾਲ ਬਹਿ ਜਾਂਦਾ ਬੰਦਾ।
ਯਾਨੀ ਕਿੰਨਾ ਹਾਂ, ਕਿੰਨਾ ਟਾਈਮ
ਹਾਂ, ਗਾਰਾ ਬਹੁਤ।
ਹਾਂ, ਗਾਰਾ ਬਹੁਤ ਏ।
ਲੱਗ ਜਾਏਗਾ?
ਘੱਟ ਤੋਂ ਘੱਟ ਪਾਣੀ ਨੀਚੇ ਹੋ ਜਾਵੇ ਵਾਹਵਾ ਥੱਲੇ,
ਦਲਦਲ
ਹਾਂ,
ਉਸ ਤੋਂ ਬਾਅਦ ਤਾਂ ਹੀ ਵੀ ਦਸ ਕੁ ਦਿਨ ਲੱਗ ਜਾਣਗੇ। ਟਰੈਕਟਰ ਦਾ ਪੰਦਰਾਂ ਦਿਨ ਘੱਟ ਤੋਂ ਘੱਟ, ਤਾਂ ਵੀਹਾਂ ਦਿਨਾਂ ਤੁਰੇਗਾ ਮਾੜਾ ਮਾੜਾ ਹੋਈ ਪਹਿਲਾਂ।
ਉਹ ਵੀ ਅਜੇ ਮਿੱਟੀ ਠਰੂ ਠਰੂਗੀ ਜਮਾਂ ਐ।
ਹਾਂਜੀ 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 ਹਾਂਜੀ।
ਪਾਣੀ ਸੁੱਕੂਗਾ ਤਾਂ ਤਾਂ
ਟਰੈਕਟਰ ਤੇ ਚੱਲ ਨਹੀਂ ਸਕਦਾ ਐ ਤਾਂ।
ਨਾ, ਐਂਡ ਤੇ ਸਾਡਾ ਪਿੰਡ ਤੇ ਆ ਤੇ ਹਾਂ,
ਅੱਛਾ।
ਸਿਰੇ ਤੇ
ਇੱਥੋਂ ਸਿਰਫ ਅੱਧਾ।
ਮਤਲਬ ਜਿਹੜਾ ਆਪਾਂ ਬੈਠੇ ਇੱਥੇ, ਇਹ ਦਰਿਆ ਦੇ ਬਿਲਕੁਲ ਐਂਡ ਤੇ ਬੈਠੇ ਆ।
ਹਾਂ, ਐਂਡ ਤੇ ਸਾਡਾ ਪਿੰਡ ਹੈਗਾ ਤੇ ਜਾਂ ਐਂਡ ਤੇ ਟੈਂਡੀ ਵਾਲਾ।
ਹਾਂਜੀ।
ਹੁਣ ਮਤਲਬ ਦਰਿਆ ਤੁਹਾਡੇ ਕੋਲ ਕਿੰਨੀ ਦੂਰ ਹੈ ਇੱਥੋਂ ਜਿਹੜਾ?
ਹੁਣ ਇੱਥੇ ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਪੰਜ ਕਿੱਲੇ ਵਾਟ ਹੈ।
ਬਸ ਠੀਕ।
ਹਾਂ
ਜੇ ਇਹ ਸੋਚਿਆ ਜਾਵੇ ਵੀ ਆਪਾਂ ਜ਼ਮੀਨ ਦੀ ਬੁਆਈ ਵਾਸਤੇ ਘੱਟੋ ਘੱਟ ਇੱਕ ਇੱਕ ਮਹੀਨਾ ਡੇਢ ਮਹੀਨਾ ਲੱਗ ਜਾਏਗਾ, ਘੱਟੋ ਘੱਟ ਲੱਗੇਗਾ।
ਹਾਂ, ਲੱਗ ਜਾਏਗਾ। ਹਾਂ, ਲੱਗ ਜਾਏਗਾ। ਜਿਹੜੀ ਵਿੱਚ ਪਿਆ ਮਿੱਟੀ ਰੇਤਾ, ਹਾਂ, ਉੱਥੇ ਟਰੈਕਟਰ ਮਸਾਂ ਤਾਂ ਤੁਰੇਗਾ।
ਮਿੱਟੀ ਪਿਆ ਉਹਨੂੰ ਹਟਾ ਕੇ ਜਾਂ ਵਾਹੀ ਯੋਗ ਬਣਾਓ ਤਾਂ ਇੱਕ ਮਹੀਨਾ ਲੱਗ ਜਾਏਗਾ ਘੱਟੋ ਘੱਟ।
ਹਾਂ ਬਾਈ, ਹਾਂਜੀ ਹਾਂਜੀ
ਹੁਣ ਜਿਹੜਾ ਆਪਣੇ ਪਿੰਡ ਦੇ ਲੋਕਾਂ ਦਾ ਜਿਹੜਾ ਆਪਣਾ ਮੰਗ ਹੈ, ਮੰਗ ਇਹੀ ਹੈ ਵੀ ਆਪਣੇ ਆਪਾਂ
ਹਾਂਜੀ। ਉਹ ਤਾਂ ਇੱਕ ਨੌਚਾਂ ਦੀ ਹੈਗੀ ਵੀ ਆੜਾਂ ਜਿਹੜੇ ਆ ਘਰ ਪਾਇਆ ਖੜੇ ਨੇ, ਇਹ ਨੁਕਸਾਨ ਨਾ ਹੋਣ, ਨੌਚਾਂ ਲੱਗਦੀਆਂ ਤਾਂ।
ਹਾਂ ਹਾਂ ਉੱਥੇ ਲੁੱਚ ਲੱਗਣ ਵਾਲੀ ਕਈ।
ਹਾਂ ਹਾਂ,
ਠੀਕ ਹੈ।
ਤੇ ਫਿਰ ਇਹ ਬਚਦੇ ਨੇ ਘਰ, ਨਹੀਂ ਤਾਂ ਇਹ ਹੀ ਵੱਧ ਤੋਂ ਵੱਧ ਇੱਕ ਦੋ ਵਾਰ ਇਦਾਂ ਹੋਰ ਆ ਗਿਆ ਤੇ ਆ ਸਾਰਾ ਬਰਬਾਦ ਹੋ ਜਾਣਾ ਘਰ ਘੁਰੇ ਹੀ ਵੀ।
ਇਹ ਨੋਚਾਂ ਜਿਹੜੀਆਂ ਕਹਿ ਰਹੇ ਆ ਨਾ, ਜਿਵੇਂ ਆਪਾਂ ਉਹ ਵੇਖ ਕੇ ਆਏ ਸੀ,
ਇਹ ਆਂਦੇ ਇੱਧਰ ਲਾਓ,
ਅਲੀ ਕੀ।
ਇਹ ਹਾਂ, ਇਹ ਇਹ ਵ- ਉਹ ਉਹ ਉੱਦਾਂ ਹੀ ਲੱਗਣ, ਇੱਥੇ ਲੱਗਣ
ਉਹ ਸ਼ਹਿਰ ਵਾਲੀ ਨੋਚ ਸੀ। ਜਿਹੜੀ ਆਪਾਂ ਇਹ ਕਹਿੰਦੇ ਪਏ ਨੇ, ਉਹ ਇੱਧਰ ਵਾਲੇ ਪਿੰਡ ਜਿਹੜੇ ਪੈਂਦੇ ਪਏ ਨਾ, ਇਹ ਉਹਨਾਂ ਦੀ ਨੋਚ ਕਹਿੰਦੇ ਪਏ ਨੇ।
ਇੱਥੇ ਵੀ ਵਾਂਦੇ ਇਦਾਂ ਨਹੀਂ ਲੱਗੇ।
ਅੱਛਾ।
ਇੱਦਾਂ ਦਾ
ਤਾਂ ਬਚਾਅ ਹੁੰਦਾ।
ਦੋਨੋਂ ਪਾਸੇ ਕਹਿੰਦੇ ਆ।
ਜਿਵੇਂ ਇੱਕ ਬੰਨ ਉਧਰ ਦਾ ਹੋ ਗਿਆ, ਆਪਾਂ ਉਹ ਵੇਖ ਕੇ ਆਏ ਆ, ਸ਼ਹਿਰ ਵਾਲਾ ਸੀ।
ਹਾਂ ਹਾਂ,
ਇਹ ਪਿੰਡਾਂ ਵਾਲਾ ਜਿੱਧਰ ਆਇਆ ਹੀ
ਸ਼ਹਿਰ ਵਾਲੇ ਪਾਸੇ
ਇਹ ਪਿੰਡਾਂ
ਆਇਆ,
ਇਹ ਪਿੰਡ ਵਾਲਾ
ਵਾਲਾ, ਇਹਦੇ ਪਿੰਡ ਨੇ, ਇਹ ਇਹਦੇ ਪਿੰਡ ਲੱਗਦੇ ਨੇ ਖੁੰਦਰ ਗੱਟੀ, ਝੁੱਗੇ ਛੀਨਾ ਸਿੰਘ ਵਾਲੇ, ਚਾਂਦੀ ਵਾਲਾ ਤੇ ਆਪਣਾ ਰਾਜੋ ਕੇ ਗੱਟੀ, ਇਹ ਸਾਰੇ ਇਧਰੋਂ ਟੈਂਡੀ ਵਾਲਾ, ਇਹਨੇ ਤਾਂ ਬਰਬਾਦ ਹੁੰਦਾ ਹੈ।
ਉਧਰ ਤਾਂ ਬਚ ਗਿਆ ਸੀ ਨਾ। ਹਜ਼ਾਰਾ ਗੱਟੀ। ਹਾਂ, ਰਾਜੋ ਦੇ।
ਇਹ ਕਿਨਾਰੇ ਕਿਨਾਰੇ ਤੇ ਦੋ ਪਿੰਡ ਤਾਂ ਜਮਾਂ ਹੀ ਕਿਨਾਰੇ, ਟੈਂਡੀ ਵਾਲਾ ਤੇ ਇਹ
ਹੂੰ
ਖਤਮ, ਪਿੰਡ ਖਤਮ ਹੋ ਜਾਣਾ।
ਤੇ ਖੁੰਦਰ ਗੱਟੀ ਇੱਧਰ ਰਹਿ ਗਿਆ, ਉਹ ਦੂਰ ਏ, ਇੱਥੋਂ ਹੈਗਾ ਦੋ ਤਿੰਨ ਕਿਲੋਮੀਟਰ ਪਿੱਛੇ, ਤੇ ਕਮਾਲੇ ਵਾਲਾ ਹੀ ਪਿੱਛੇ, ਚਾਂਦੀ ਵਾਲਾ ਹੀ ਪਿੱਛੇ ਹੈਗਾ।
ਹੂੰ ਹੂੰ
ਸਾਡਾ ਏਰੀਆ ਸਾਰਾ ਹੀ ਇੱਕ ਆਪਣੀ ਬਿਲਕੁਲ ਢਾਣੀ ਹੋਰ ਹੈ ਛੀਨੇ ਝੁੱਗੇ ਦੀ, ਉਹ ਤਾਂ ਉੱਥੇ ਤਾਂ ਹੈਗਾ ਇੱਕ ਕਿੱਲਾ ਵਾਟ ਹੈ।
ਅੱਛਾ,
ਹਾਂ, ਕੋਲ ਹੈਗਾ ਉਹ ਜਿਹੜਾ ਰਸਤਾ ਇੱਟਾਂ ਲੱਗੀਆਂ,
ਠੀਕ।
ਹਾਂਜੀ ਹਾਂਜੀ, ਉਹ ਆਪਸ
ਉਹੀ ਸਾਡੀ ਪੰਚਾਇਤ ਦਾ। ਹਾਂ
ਯਾਨੀ ਜਿਹੜਾ ਆਪਾਂ ਪਹਿਲਾਂ ਦੇਖੇ ਆ ਉਹ ਤੁਸੀਂ ਬੰਨ ਸੀ, ਉਹ
ਹਾਂ, ਉਹ ਤੁਸੀਂ ਬੰਨ ਸੀ
ਹਾਂਜੀ, ਉਹ ਤੁਸੀਂ
ਤੁਸੀਂ ਮੇਨ
ਮੇਨ, ਉਹ ਬੰਨ ਹੈ ਜਿਹੜਾ ਫਿਰੋਜ਼ਪੁਰ ਨੂੰ ਰੋਕਦਾ, ਹਾਂ,
ਹਾਂ, ਰੋਕ
ਬਚਾਉਣ ਵਾਲਾ।
ਬਚਾਉਣ
ਬਚਾਉਣ ਵਾਲਾ।
ਉਹਨੂੰ ਬਚਾਉਣ ਤੋਂ ਬਸ ਫਿਰੋਜ਼ਪੁਰ ਰੋਕਣਾ
ਹਾਂਜੀ ਹਾਂ, ਉੱਥੇ ਲੱਗੀਆਂ ਹੋਈਆਂ।
ਉੱਥੇ ਨੋਚਾਂ ਲੱਗੀਆਂ ਹੋਈਆਂ।
ਜਿਹੜਾ ਹੁਣ ਉਹਨਾਂ ਨੇ।
ਜੇ ਇੱਥੇ ਇਵੇਂ ਲੱਗ ਜਾਣ ਤਾਂ ਪਿੰਡ ਵੀ ਬਚਦਾ ਤੇ ਜਿਹੜੀ ਪੈਲੀ ਮਾੜੀ ਮੋਟੀ ਉਹ ਵੀ ਬਚਦੀ ਹੈ, ਜ਼ਮੀਨਾਂ ਹੀ ਬਚਦੀਆਂ।
ਹੂੰ ਜ਼ਮੀਨਾਂ ਵੀ ਬਾਈ।
ਅੱਛਾ, ਇੱਥੇ ਤੁਸੀਂ ਮਤਲਬ ਜਿਹੜਾ ਦੱਸਿਆ ਉਹ ਜਿਹੜਾ ਪਹਿਲਾਂ ਐਸਟੀਮੇਟ ਦੱਸੀ ਜਾਂਦੇ ਸੀ, ਇਹ- ਇਹਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਇਹਦੀ ਕਹਿੰਦੇ ਵੀ ਜਾਣੀ ਕਿ ਅੱਠ ਦਸ।
ਉਧਰ ਤਾਂ ਜ਼ਿਆਦਾ ਤੁਸੀਂ ਕਹਿੰਦੇ ਸੱਤ ਹਜ਼ਾਰ ਫੁੱਟ ਸੀ ਕੋਈ ਬਣਦਾ ਬਣਾਉਣਾ ਲੱਗੂਗਾ।
ਸੱਤ ਅੱਠ ਕਿਲੋਮੀਟਰ, ਛੇ ਸੱਤ
ਉਹ ਤਾਂ ਚਲੋ ਇੱਕ ਵਾਰੀ ਲੱਗ ਹੀ ਗਿਆ ਨਾ ਇੱਕ ਵਾਰੀ ਤਾਂ।
ਹਾਂ, ਨਹੀਂ ਉਹ ਤਾਂ ਇੱਕ ਵਾਰੀ ਕਲੀਅਰ ਹੋ ਗਿਆ, ਸੈੱਟ ਹੋ ਗਿਆ ਨਾ।
ਹਾਂ।
ਇਹ ਤੇ ਭੈਣ ਚੋ ਉਵੇਂ ਪਿਆ ਇਹਦਾ।
ਨਹੀਂ, ਜਿਵੇਂ ਉਹ ਲੋਕਾਂ ਨੇ ਉੱਥੇ ਲਾਇਆ, ਉੱਥੇ ਲੋਕ ਕਰ ਸਕਦੇ ਇਦਾਂ ਇੱਥੇ ਆਪਣੇ?
ਸਰਕਾਰਾਂ ਕਰ ਸਕਦੀਆਂ ਨੇ, ਕਿਹੜਾ ਕੁਝ ਨਹੀਂ ਹੁੰਦਾ ਕਰਨ ਤਾਂ।
ਨਹੀਂ ਨਹੀਂ, ਜਿਹੜਾ ਆਪਣਾ ਉੱਥੇ ਲੋਕਾਂ ਨੇ ਕੀਤਾ ਗੱਟੇ ਲਾ ਕੇ,
ਹਾਂ ਹਾਂ ਹਾਂ, ਲੱਗ ਪੈਣਗੇ।
ਲਾਏ ਆ।
ਇੱਥੇ ਹੋ ਸਕਦਾ ਗੱਟਿਆਂ ਨਾਲ?
ਹਾਂ, ਹੋ ਸਕਦਾ ਹੈ।
ਅੱਛਾ।
ਕੁਛ ਪੱਥਰ ਆਵਣ, ਕੋਈ ਗੱਟੇ ਆਵਣ।
ਹੂੰ।
ਜਿਵੇਂ ਪਹਿਲਾਂ ਪੱਥਰ ਲੱਗੇ ਨੇ।
ਜਿਵੇਂ ਭੀਮ ਕੇ ਲੱਗਾ ਹੈ, ਭੀਮ ਕੇ ਲਾਏ।
ਹਾਂ ਹਾਂ।
ਪੱਥਰ ਵਾਲਾ ਬੈਨੀਫਿਟ ਜ਼ਿਆਦਾ।
ਪੱਥਰ ਲੱਗੇ ਨਾ ਫੇਰ ਹੈ।
ਤੇ ਗੱਟਿਆਂ ਦਾ ਤਾਂ ਉਹ ਖੋਰ ਕੇ ਤੇ
ਇੱਧਰ ਵਾਲੀ ਸਾਈਡ ਤੇ ਨਾ ਜਿਵੇਂ ਆ- ਚਲੋ ਹੁਣ ਤਾਂ ਪੱਚੀ ਚ ਆਇਆ, ਤੇਈ ਚ ਵੀ ਇੱਧਰ ਵਾਲੇ ਪਾਸੇ ਆਇਆ ਸੀ।
ਤੇਈ ਚ ਵੀ
ਤੇਈ ਚ ਵੀ ਇੱਧਰ ਨੁਕਸਾਨ ਹੋਇਆ ਸੀ। ਉਦੋਂ ਬਾਅਦ ਅ, ਪਹਿਲਾਂ ਅਠਾਰਾਂ ਚ ਵੀ ਅਠਾਰਾਂ ਚ ਵੀ ਅਠਾਰਾਂ ਚ ਵੀ ਆਇਆ ਪਿੱਛੇ ਇਹ ਸਾਰੀਆਂ ਪੈਲੀਆਂ ਰੋੜ ਗਿਆ।
ਹਾਂ, ਆਇਆ ਸੀ। ਹਾਂ। ਆਇਆ ਸੀ, ਆਇਆ ਸੀ। ਰੋਡ ਗਿਆ, ਬਿਲਕੁਲ ਬਿਲਕੁਲ ਆਇਆ ਸੀ, ਆਇਆ ਸੀ।
ਠੀਕ ਹੈ। ਉਦੋਂ ਘਰਾਂ 'ਚ ਨਹੀਂ ਨੁਕਸਾਨ ਹੋਇਆ, ਇੱਧਰ ਆਏ ਦਿਨ ਦੋ ਸਾਲਾਂ ਬਾਅਦ- ਹਾਂ, ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਇੱਧਰ ਆਂਦਾ ਹੀ ਰਹਿੰਦਾ ਜੀ।
ਪੈਲੀਆਂ ਦਾ ਜ਼ਿਆਦਾ ਹੋਇਆ ਸੀ। ਆਂਦਾ ਰਹਿੰਦਾ, ਬਿਲਕੁਲ ਬਿਲਕੁਲ।
ਇੱਧਰ ਦੋ ਤਿੰਨ ਸਾਲਾਂ ਬਾਅਦ ਆਂਦਾ ਰਹਿੰਦਾ, ਪੈਲੀਆਂ ਉਡਾ ਜਾਂਦਾ।
ਹਾਂਜੀ ਹਾਂਜੀ।
ਘਰਾਂ 'ਚ ਨਹੀਂ ਵੜਦਾ। ਚਲੋ ਠੀਕ ਅ,
ਜਿੰਦੀ ਪੈਲੀ ਦੋ ਚਾਰ ਕਿੱਲੇ
ਤਾਂ ਫਿਰ ਲੋਕਾਂ ਦਾ
ਪੈਲੀਆਂ ਉਹ ਖੋਰ
ਕੱਟੀ ਗਈ, ਉਹਦੇ ਪੱਲੇ ਕੀ ਰਹਿ ਗਿਆ?
ਹਾਂ,
ਖਤਮ ਹੋ ਗਿਆ ਉਹਦਾ ਜ਼ਿਮੀਂਦਾਰ।
ਖਤਮ ਹੀ ਹੋ ਜਾਊਗਾ।
ਖਤਮ ਖਤਮ।
ਜਿਹੜੀਆਂ ਨਾਲ ਨਾਲ ਪੈਲੀਆਂ ਉਹ ਕਈ ਉਡਾ ਜਾਂਦਾ।
ਹੂੰ।
ਇੱਧਰ ਆਏ ਦਿਨ ਯਾਨੀ ਇੱਕ ਦੋ ਸਾਲ ਛੱਡ ਕੇ ਆਇਆ।
ਬਸ ਬਸ, ਉਹ ਥੋੜਾ ਜਿਹਾ ਲੋਕੀ ਮਾੜਾ ਮੋਟਾ ਕਣਕ ਬੀਜ ਕੇ ਥੋੜਾ ਜਿਹਾ ਹੱਥਾਂ ਪੈਰਾਂ ਤੋਂ ਹੁੰਦਾ, ਮੁੜ ਕੇ ਫੇਰ ਉਹੀ ਆ, ਮੁੜ ਕੇ ਫੇਰ ਉਹੀ ਆ।
ਚਲੋ।
ਇੱਧਰ ਤਾਂ ਹੁਣ ਇਸ ਏਰੀਏ ਨੂੰ ਆੜਤੀ ਵੀ ਛੱਡ ਗਿਆ ਵੀ ਸਾਲ ਬਾਅਦ ਕੇ ਵਿੱਚ ਇੱਕ ਸਾਲ ਨਹੀਂ ਪੈਂਦਾ ਤੇ।
ਬੰਨਾਂ ਦਾ ਸਾਰੇ ਪਿੰਡਾਂ ਦੀ ਨਾਲ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸਾਰੇ ਪੰਚਾਇਤ, ਸਰਪੰਚ, ਨੰਬਰਦਾਰ, ਪਿੰਡ ਦੇ ਲੋਕਾਂ ਨਾਲ ਸਾਰਿਆਂ ਦੀ ਅੱਜ ਸਰਵੇ ਕਰਕੇ ਲਾ- ਰਾਏ ਲੈ ਰਹੇ ਨੇ ਕਿ ਇੱਥੇ ਕੀ ਕੀਤਾ ਜਾਵੇ। ਤੋਂ ਪਿੰਡ ਵਾਲਿਆਂ ਨੇ ਤੋਂ ਇਹਨਾਂ ਨਾਲ ਅਸੀਂ ਇਹ ਬੇਨਤੀ ਕੀਤੀ ਹੈ ਭੋਲਾ ਜੀ ਨੂੰ, ਪ੍ਰੋਫੈਸਰ ਜੀ ਨੂੰ, ਕਿ ਇਸ ਬੰਨ ਦੇ ਉੱਤੇ ਘੱਟੋ ਘੱਟ ਜਿਹੜਾ ਕੰਪਲਿਕੇਟਡ ਏਰੀਆ ਹੈ, ਜਿਹੜਾ ਟੁੱਟਣ ਵਾਲਾ ਹੈ, ਜਿੱਥੋਂ ਸਾਰੇ ਸ਼ਹਿਰ ਨੂੰ ਖਤਰਾ ਹੈ, ਪਿੰਡਾਂ ਨੂੰ ਖਤਰਾ ਹੈ, ਜਦੋਂ ਇਹ ਟੁੱਟ ਜਾਵੇਗਾ ਫਿਰੋਜ਼ਪੁਰ ਸਾਰਾ ਡੁੱਬ ਜਾਏਗਾ। ਫਿਰੋਜ਼ਪੁਰ ਕੀ, ਫਰੀਦਕੋਟ ਡੁੱਬ ਜਾਏਗਾ। ਫਰੀਦਕੋਟ ਤੋਂ ਵੀ ਪਾਣੀ ਕੋਟਕਪੂਰ, ਮੁਕਤਸਰ ਤੱਕ ਅੱਗੇ ਤੱਕ ਜਾਏਗਾ। ਤੋਂ ਅਸੀਂ ਇਹਨਾਂ ਨੂੰ
ਨੁਕਸਾਨ ਹੈ ਸਾਰੀ, ਉਹ ਵੀ ਆਰਮੀ ਦਾ ਖਤਰਾ, ਠੀਕ ਹੈ, ਸ਼ਹਿਰ ਨੂੰ ਖਤਰਾ।
ਸਾਰਾ ਸ਼ਹਿਰ ਹੋ
ਫਿਰ ਅੱਗੇ ਚਲ ਜਾਓ, ਪਿੰਡ ਹੋਰ ਵਾਧੂ ਚਲੇ ਗਏ ਜੀ।
ਹੂੰ।
ਠੀਕ ਹੈ, ਅੱਗੇ ਇਹ ਜਾਏਗਾ ਫਰੀਦਕੋਟ, ਮੁਕਤਸਰ, ਆ ਸਾਰਾ ਏਰੀਆ ਰਗੜੀ।
ਕੋਈ ਪਤਾ ਨਹੀਂ ਇਹ ਮੋਢ ਹੈ ਜੀ।
ਇਹ ਮੋਢੇ।
ਇਹ ਮੋਢਾ।
ਜੇ ਫਿਰੋਜ਼ਪੁਰ ਲੱਗ ਗਿਆ ਫਿਰ ਪਤਾ ਨਹੀਂ ਕੋਟਕਪੂਰਾ, ਮੁਕਤਸਰ ਤੱਕ ਪਹੁੰਚ ਜਾਏਗਾ।
ਪਹੁੰਚ ਜਾਊਗਾ।
ਜਨਤਾ ਅੱਗੇ ਕੀ ਹੈ?
ਜਦੋਂ ਚੱਲ ਹੀ ਪਿਆ ਇਹ।
ਹਾਂ, ਮੋਢੇ ਹੈ। ਆਤਮਾ ਨੇ ਬਚਾਤਾ, ਪੇਂਡੂ ਬੰਦਿਆਂ ਨੇ ਬਚਾਤਾ, ਨੌਜਵਾਨਾਂ ਨੇ ਬਚਾਤਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਨਸ਼ੇ ਕਰਦੇ ਆ ਜੀ, ਉਹਨਾਂ ਨੇ ਇਹ ਕੰਮ ਕੀਤਾ। ਆਪਾਂ ਕਹਿੰਦੇ ਨਸ਼ੇ ਕਰਦੇ, ਨਸ਼ੇ ਨਹੀਂ ਕਰਦੇ, ਉਹਨਾਂ ਨੇ ਬਚਾਇਆ।
ਇਹ ਵੀ ਇਹ- ਇਹਦੇ ਪਿੱਛੇ ਬਣੂਗਾ ਕਿਤੇ ਪਾਣੀ ਨੂੰ ਆਪਾਂ ਰੋਕਣਾ।
ਤੇ ਫਿਰ ਅੱਗੇ ਜਾ ਕੇ ਤੇ ਫਿਰ ਉਹਨੂੰ ਅੱਗੇ ਲੱਗ ਜਾਣਾ ਪਊਗਾ ਪਾਣੀ ਦਾ।
ਨਹੀਂ ਨਹੀਂ, ਜਿਹੜੀ ਜਿਹੜੀ ਦੇਖੋ ਜੀ, ਰਿਟਰਨਿੰਗ ਵਾਲ ਹੈ ਨਾ ਜਿਹੜੀ, ਮੇਰੇ ਹਿਸਾਬ ਨਾਲ ਜਿਹੜੀ ਇੰਜੀਨੀਅਰਿੰਗ ਲਾਈਨ, ਮੈਂ ਵੀ also I am also J E retired in P W B and R, ਮੇਰੇ ਹਿਸਾਬ ਨਾਲ ਜਿਹੜੀ ਰਿਟਰਨਿੰਗ ਵਾਲ ਨਾ, ਉਹ ਗੱਟਿਆਂ ਦੇ ਪਿੱਛੇ ਬਣੇਗੀ,
ਹਾਂ। ਹੂੰ ਹੂੰ ਪਿੱਛੇ ਬਣੀ ਬਣੂਗੀ, ਪਹਿਲਾਂ ਅੱਗੇ ਬਣਨ ਨਹੀਂ ਦੇਣੀ ਉਹਨੇ।
ਬੰਨੀ ਦੇਣੀ।
ਬੰਨ ਦੇਣੇ।
ਦਰਿਆ ਆਪਦੀ ਥਾਂ ਲੈਂਦਾ ਜੀ, ਇਹ ਤਾਂ ਸਿਆਣੇ ਕਹਿੰਦੇ ਨੇ ਵੀ ਦਰਿਆ ਜਦੋਂ ਵੀ ਆਏਗਾ ਨਾ, ਆਪਦੀ ਥਾਂ ਲੈ ਲੈਂਦਾ।
ਹੂੰ।
ਤੁਸੀਂ ਜਿੰਨੀ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਲੋਕਾਂ ਨੇ ਇਕੱਠੇ ਹੋ ਕੇ, ਛੇ ਸੱਤ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ, ਨੌਜਵਾਨਾਂ ਨੇ ਇਕੱਠੇ ਹੋ ਕੇ ਦਿਨ ਰਾਤ ਮਿਹਨਤ ਕਰਕੇ ਇਹਨੂੰ ਗੱਟੇ, ਮਿੱਟੀ, ਰੱਸੇ ਪਾ ਪਾ ਕੇ ਬੜਾ ਕੁਛ ਬੰਨ੍ਹ ਇਹਦਾ ਬੰਨ੍ਹ ਬੰਨ੍ਹਿਆ। ਉਸ ਕੱਚੇ ਬੰਨ੍ਹ ਨੂੰ ਜਿਹੜਾ ਬੰਨ੍ਹ ਬੰਨ੍ਹਣ ਦੇ ਨਾਲ ਫਿਰੋਜ਼ਪੁਰ ਵੀ ਬਚਿਆ, ਪਿੰਡ ਵੀ ਬਚੇ ਨੇ। ਦਿਨ ਰਾਤ ਦੀ ਅੱਠ ਦਸ ਦਿਨ ਦੀ ਮਿਹਨਤ ਕਰਕੇ ਦਿਨ ਰਾਤ ਲੱਗ ਕੇ ਇਹਨੂੰ ਬਚਾਇਆ। ਅਸੀਂ ਭੋਲਾ ਜੀ ਨੂੰ, ਇਸ ਇੰਡੀਅਨ ਆਰਟਸ ਵੈਲਫੇਅਰ ਕੌਂਸਲ ਨੂੰ, ਉਹਨਾਂ ਦੇ ਫਾਊਂਡੇਸ਼ਨ ਦੇ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਜਿਹੜਾ ਏਰੀਆ ਹੈ, ਜਿਹੜਾ ਇਹ ਡਿਫੈਕਟਡ ਏਰੀਆ ਹੈ, ਜਿਹੜਾ ਬਹੁਤ ਖਤਰਨਾਕ ਏਰੀਆ ਹੈ, ਕਿ ਜੇ ਇਹਦੇ ਤੋਂ ਇਹ ਟੁੱਟਦਾ ਹੈ ਤੇ ਇਹ ਸਾਰਾ ਕੁਝ ਡੁੱਬਦਾ ਹੈ। ਇੱਥੋਂ ਤੱਕ ਕਿ ਪਾਣੀ ਕੋਟਕਪੂਰਾ, ਫਰੀਦਕੋਟ, ਮੁਕਤਸਰ ਤੱਕ ਜਾਂਦਾ ਹੈ। ਸੋ ਪਿੰਡ ਤਾਂ ਡੁੱਬਣੇ ਡੁੱਬਣੇ, ਫਸਲਾਂ ਡੁੱਬਣੇ ਡੁੱਬਣੇ, ਪਸ਼ੂ ਰੁੜਨੇ ਰੁੜਨੇ, ਬੰਦੇ ਬੇਘਰ ਹੋਣੇ ਹੀ ਹੋਣੇ ਨੇ। ਸੋ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਅੱਗੋਂ ਆਪਣੇ ਹੱਥ ਕਰਕੇ ਇਸ ਨੂੰ ਰਿਟਰਨਿੰਗ ਵਾਲ ਜੋ ਵੀ ਨਕਸ਼ਾ ਜਾਂ ਇੰਜੀਨੀਅਰ ਦੇ ਮੁਤਾਬਕ ਜਿੱਥੋਂ ਜਿੱਥੋਂ ਵੀ ਮਨਜ਼ੂਰੀ ਲੈਣੀ ਹੈ, ਇਰੀਗੇਸ਼ਨ ਤੋਂ, ਐਮ ਐਲ ਏ ਤੋਂ, ਮੰਤਰੀਆਂ ਤੋਂ, ਉਹਨਾਂ ਕੋਲੋਂ ਇਹ ਸਾਰੀ ਕਾਰਵਾਈ ਕਰਕੇ ਇਹ ਬੰਨ੍ਹ ਦੀ ਰਿਟਰਨਿੰਗ ਵਾਲ ਬਣਾਈ ਜਾਵੇ। ਬੇਨਤੀ ਕਰਦੇ ਹਾਂ ਸਰਪੰਚ ਜੀ ਵੱਲੋਂ ਤੇ ਹੋਰ ਪਿੰਡਾਂ ਦੇ ਲੋਕਾਂ ਵੱਲੋਂ ਜੋ ਤੁਹਾਡੇ ਸਾਹਮਣੇ ਸਾਡੇ ਨਾਲ ਆਉਣਗੇ, ਅਸੀਂ ਨਾਲ ਖੜ੍ਹੇ ਹਾਂ। ਜੇ ਇਹ ਅਪਰੂਵਲ ਦਿੰਦੇ ਨੇ, ਜਿਹੜਾ ਬਹੁਤ ਖਤਰਨਾਕ ਏਰੀਆ ਹੈ ਕਿ ਜੇ ਇਹਦੇ ਤੋਂ ਇਹ ਟੁੱਟਦਾ ਹੈ ਤੇ ਇਹ ਸਾਰਾ ਕੁਝ ਡੁੱਬਦਾ ਹੈ। ਇੱਥੋਂ ਤੱਕ ਕਿ ਪਾਣੀ ਕੋਟਕਪੂਰਾ, ਫਰੀਦਕੋਟ, ਮੁਕਤਸਰ ਤੱਕ ਜਾਂਦਾ ਹੈ। ਸੋ ਪਿੰਡ ਤਾਂ ਡੁੱਬਣੇ ਡੁੱਬਣੇ, ਫਸਲਾਂ ਡੁੱਬਣੇ ਡੁੱਬਣੇ, ਪਸ਼ੂ ਰੁੜਨੇ ਰੁੜਨੇ, ਬੰਦੇ ਬੇਘਰ ਹੋਣੇ ਹੀ ਹੋਣੇ ਨੇ। ਸੋ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਅੱਗੋਂ ਆਪਣੇ ਹਾਈ ਕਮਾਂਡ ਦੇ ਨਾਲ ਗੱਲ ਕਰਕੇ ਇਸ ਨੂੰ ਰਿਟਰਨਿੰਗ ਵਾਲ ਜੋ ਵੀ ਨਕਸ਼ਾ ਜਾਂ ਇੰਜੀਨੀਅਰ ਦੇ ਮੁਤਾਬਕ ਜਿੱਥੋਂ ਜਿੱਥੋਂ ਵੀ ਮਨਜ਼ੂਰੀ ਲੈਣੀ ਹੈ, ਇਰੀਗੇਸ਼ਨ ਤੋਂ, ਐਮ ਐਲ ਏ ਤੋਂ, ਮੰਤਰੀਆਂ ਤੋਂ, ਉਹਨਾਂ ਕੋਲੋਂ ਇਹ ਸਾਰੀ ਕਾਰਵਾਈ ਕਰਕੇ ਇਹ ਬੰਨ੍ਹ ਦੀ ਰਿਟਰਨਿੰਗ ਵਾਲ ਬਣਾਈ ਜਾਵੇ। ਅੰਦਾਜ਼ਨ ਜਿੰਨਾ ਵੀ ਉਹਨਾਂ ਦੇ ਵਿੱਚ ਜੋ ਲੇਬਰ ਹੈ, ਲੰਗਰ ਹੈ, ਜੋ ਵੀ ਇਹਨਾਂ ਪਿੰਡਾਂ ਵੱਲੋਂ ਸਹਾਇਤਾ ਹੈ, ਉਹ ਸਾਡੇ ਵੱਲੋਂ, ਪਿੰਡਾਂ ਵੱਲੋਂ, ਸਰਪੰਚ ਸਾਹਿਬ ਵੱਲੋਂ, ਇੱਕ ਸਰਪੰਚ ਸਾਹਿਬ ਖੜ੍ਹੇ ਨੇ, ਹੋਰ ਸਰਪੰਚ ਸਾਹਿਬ ਵੀ ਸਾਡੇ ਨਾਲ ਆਉਣਗੇ, ਸਾਰੀ ਪਬਲਿਕ ਆਏਗੀ। ਹੱਥ ਜੋੜ ਕੇ ਬੇਨਤੀ ਹੈ ਭੋਲਾ ਜੀ ਨੂੰ, ਪ੍ਰੋਫੈਸਰ ਯਮਲਾ ਜੀ ਨੂੰ ਕਿ ਸਾਡੀ ਇਹ ਬੇਨਤੀ ਸਵੀਕਾਰ ਕਰਨ। ਅੱਜ ਉਹ ਇਹਨਾਂ ਇਲਾਕਿਆਂ ਦੇ ਵਿੱਚ ਸਰਵਾ ਕਰਨ ਆਏ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਤੇ ਸ਼ੁਕਰਗੁਜ਼ਾਰ ਕਰਦੇ ਹਾਂ। ਆਓ ਜੀ ਸਰਪੰਚ।
ਤੇਈ ਚ ਵੀ ਇੱਧਰ ਵਾਲੇ ਪਾਸੇ ਆਇਆ ਸੀ, ਤੇਈ ਚ ਵੀ ਇੱਧਰ ਨੁਕਸਾਨ ਹੋਇਆ ਸੀ।
ਤੇਈ ਵਿੱਚ ਵੀ ਬਿਲਕੁਲ।
ਉਦੋਂ ਬਾਅਦ ਪਹਿਲਾਂ ਅਠਾਰਾਂ ਚ ਵੀ ਸੀ,
ਅਠਾਸੀ ਜੀ, ਅਠਾਸੀ ਚ,
ਹਾਂ, ਆਇਆ ਸੀ ਅਠਾਸੀ, ਹਾਂ
ਅਠਾਰਾਂ ਚ ਵੀ ਅਠਾਰਾਂ ਚ ਵੀ ਆਇਆ ਸੀ, ਉਹ
ਅਠਾਸੀ ਅਠਾਸੀ।
ਆਇਆ ਸੀ, ਆਇਆ ਸੀ, ਰੋਡ ਗਏ, ਬਿਲਕੁਲ ਬਿਲਕੁਲ ਆਇਆ ਸੀ, ਆਇਆ ਸੀ।
ਪਿੱਛੇ ਇਹ ਸਾਰੀਆਂ ਪੈਲੀਆਂ ਰੋੜ ਗਿਆ। ਠੀਕ ਹੈ, ਉਦੋਂ ਘਰਾਂ 'ਚ ਨਹੀਂ ਨੁਕਸਾਨ ਹੋਇਆ। ਇੱਧਰ ਆਏ ਦਿਨ ਦੋ ਸਾਲਾਂ ਬਾਅਦ, ਹਾਂ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਇੱਧਰ ਆਂਦਾ ਹੀ ਰਹਿੰਦਾ ਜੀ।
ਪੈਲੀਆਂ ਦਾ ਜ਼ਿਆਦਾ ਹੋਇਆ ਸੀ, ਆਂਦਾ ਰਹਿੰਦਾ ਬਿਲਕੁਲ।